ਮੈਂ ਅਸ਼ਿਸ਼ ਕੁਮਾਰ ਪਟਵਾਰੇ ਪਟਵਾਰ ਸਾਕਰ ਜਲਾਲਾਬਾਦ ਵਿਖੇ ਸਵਾਮਨ ਵਾਰਿਆਂ ਕੱਲ ਮਿਤੀ 17 2022 ਨੂੰ ਤਸ਼ੀਲ ਜਲਾਲਾਬਾਦ ਦੇ ਮਕਾਮ ਤੇ ਮ्युनਿਸਪਲ ਕਮੇਟੀ ਦੇ ਵਿੱਚ ਜੋ ਸਰਕਾਰ ਆਪਕੇ ਦਵਾਰ ਦਾ ਕੈਂਪ ਲੱਗਿਆ ਸੀਗਾ ਉਹਦੇ ਵਿੱਚ ਇਕੱਲੇ ਜਲਾਲਾਬਾਦ ਹਲਕੇ ਦੇ ਪਟਵਾਰੀ ਯਾਨੀ ਕਿ ਮੈਨੂੰ ਹੀ ਸੱਦਿਆ ਗਿਆ ਸੀਗਾ ਉਸ ਦੇ ਵਿੱਚ ਮਾਨਯੋਗ ਡਿਪਟੀ ਕਮਿਸ਼ਨਰ ਵੱਲੋਂ ਜਿਹੜੀ ਹੈ ਕਿ ਉਹ ਵੀਡੀਓ ਤਕਰੀਬਨ ਜਦੋਂ ਵਾਇਰਲ ਹੋਈ ਏ ਉਹਦੇ ਵਿੱਚ ਤੁਸੀਂ ਦੇਖਿਆ ਹੋਵੇਗਾ ਕਿ ਮੇਰੀ ਚੁੱਪ ਹੀ ਮੈਂ ਇੱਕ ਬੋਲਿਆ ਨਹੀਂ ਉਹਦੇ ਵਿੱਚ ਉਸ ਚੀਜ਼ ਨੂੰ ਹੀ ਉਹ ਦੋਸ਼ੀ ਮੰਨ ਰਹੇ ਨੇ ਇਹ ਕੋਈ ਚੀਜ਼ ਕਿਸੇ ਦਾ ਚੁੱਪ ਰਹਿਣਾ ਇਹ ਕੋਈ ਇਹ ਨਹੀਂ ਸ਼ੋਅ ਕਰਦੀ ਕਿ ਉਹ ਬੰਦਾ ਦੋਸ਼ੀ ਹੈ ਉਹਨਾਂ ਦੀ ਪੜਤਾਲ ਕੀਤੇ ਤੋਂ ਬਿਨਾ ਇੰਨੀ ਭੱਦੀ ਸ਼ਬਦਾਵਲੀ ਵਰਤਦੇ ਨਹੀਂ ਇੱਕ ਰਿਪਿਊਟਡ ਪੋਸਟ ਨੂੰ ਇਹ ਸ਼ੋਭਾ ਨਹੀਂ ਦਿੰਦਾ ਬਾਕੀ ਉਹਨਾਂ ਦੀ ਜ਼ੁਬਾਨ ਉਹਨਾਂ ਨੂੰ ਮੁਬਾਰਕ ਅਸੀਂ ਫਿਰ ਵੀ ਪਰਮਾਤਮਾ ਅਗੇ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਉਹਨਾਂ ਦੀ ਜ਼ੁਬਾਨ ਨੂੰ ਅਮੀਰੀ ਬਖਸ਼ੇ ਬਾਕੀ ਉਹ ਜੇ ਰਿਪਿਊਟਡ ਅਹੁਦੇ ਤੇ ਇਹ ਬਹੁਤ ਮੰਦ ਪਾਕੀ ਘਟਨਾ ਜਿਹੜੀ ਹੋਈ ਹੈ ਕਿਉਂਕਿ ਕਿਸੇ ਵੀ ਮੁਲਾਜ਼ਮ ਨੂੰ ਇਸ ਤਰ੍ਹਾਂ ਪਬਲਿਕ ਦੇ ਸਾਹਮਣੇ ਜਲੀਲ ਕਰਨਾ ਇਹ ਕਿਸੇ ਵੀ ਕਾਨੂੰਨ ਦੇ ਵਿੱਚ ਜਾ ਉਹਨਾਂ ਨੂੰ ਅਧਿਕਾਰ ਨਹੀਂ ਹੈਗਾ ਵੀਡੀਓ ਵੇਖਿਆ ਜਾ ਰਿਹਾ ਹੈ ਉਹਨਾਂ ਦੇ ਇਲਜ਼ਾਮ ਲਾ ਰਹੇ ਨੇ ਕਿ ਪੈਸੇ ਲਏ ਜਾ ਰਹੇ ਨੇ 50000 ਰੁਪਏ ਪੂਰੀ ਤਰ੍ਹਾਂ ਦੇ ਨਿਰਦੇਹੀ ਨਹੀਂ ਅੱਗੇ ਹੀ ਉੱਤਰ ਰੱਖੇ ਹੋਏ ਉਹਦੇ ਵਿੱਚ ਜਲਾਲਾਵਾਦ ਸਰਕਲ ਮੈਂ ਗੱਲ ਕਰਦਾ ਜਲਾਲਾਵਾਦ ਸਰਕਲ ਬਹੁਤ ਹੀ ਜਿਆਦਾ ਵੱਡਾ ਹੈ ਉਸ ਦੇ ਵਾਸਤੇ ਐਮਐਲਏ ਸਾਹਿਬ ਨੂੰ ਵੀ ਕਿੰਨੀ ਵਾਰ ਮਿਲ ਕੇ ਡੀਸੀ ਸਾਹਿਬ ਦੇ ਵੀ ਧਿਆਨ ਵਿੱਚ ਲਿਆ ਕੇ ਕਿ ਇਹ ਇਕੱਲੇ ਦੇ ਵਾਸਤੇ ਦੀ ਗੱਲ ਨਹੀਂ ਹੈਗੀ ਮੈਂ ਅੱਜ ਵੀ ਦਾਅਵੇ ਨਾਲ ਕਹਿਣਾ ਕਿ ਕੱਲਾ ਪਟਵਾਰੀ ਉੱਥੇ ਅੱਜ ਇੱਕ ਉਹਨੂੰ ਚਲਾ ਕੇ ਦਿਖਾ ਦੇ ਤੇ ਮੈਂ ਆਪਣੀ ਨੌਕਰੀ ਤਿਆਜ ਰਜਾਈਂ ਦੇ ਦਿਆਂਗਾ ਤੇ ਰਾਈ ਫੋਨ ਚੱਕਣ ਦੀ ਗੱਲ ਉਹਦੇ ਵਿੱਚ ਮੈਨੂੰ ਰੋਜ਼ ਦੇ 150 ਤੋਂ 160 45 160 ਫੋਨ ਆਉਂਦੇ ਆਉਣ ਐਵਰੇਜ ਜੇ ਉਹ ਕਾਊਂਟ ਕਰੀਏ ਤੇ 2 ਮਿੰਟ ਪ੍ਰਤੀ ਇੱਕ ਫੋਨ ਆ ਹੁਣ ਉਹਦੇ ਚ ਦੱਸੋ ਮੈਂ ਦਫਤਰ ਦੇ ਵਿੱਚ ਬੈਠ ਕੇ ਕੰਮ ਕਰਾਂ ਜਾਂ ਲੋਕਾਂ ਦੇ ਫੋਨ ਅਟੈਂਡ ਕਰਾਂ ਜਿਹੜੇ ਪੈਸਿਆਂ ਦਾ ਰੋਬ ਲੱਗ ਰਹੇ ਉਹਦੇ ਬਾਰੇ ਕੀ ਕਹਿਣਾ ਤੁਹਾਡਾ ਉਹ ਇੱਕ ਪ੍ਰੀਪਲਾਨਡ ਸੀਗਾ ਉਸਤੇ ਵਿੱਚ ਉਹ ਪੱਤਰਕਾਰ ਆਪਣੇ ਰੀਸੇ ਤੇ ਆਜੀ ਵੱਲੋਂ ਜੋ ਕਿ ਉਹਨਾਂ ਨੂੰ ਤਾਂ ਨਾ ਤੋਂ ਮੇਰੇ ਕਦੇ ਦਫਤਰ ਆਏ ਨੇ ਤੇ ਨਾ ਹੀ ਮੈਂ ਉਹਨਾਂ ਨੂੰ ਜਾਣਦਾ ਤੇ ਨਾ ਹੀ ਉਹਨਾਂ ਦਾ ਕੋਈ ਕੰਮ ਸੀਗਾ ਉਹ ਤਾਂ ਜਿਸ ਤਰ੍ਹਾਂ ਇੱਕ ਹਵਾ ਦੇ ਵਿੱਚ ਤੀਰ ਛੱਡਿਆ ਉਹਨਾਂ ਚਲੋ ਐਮਐਲਏ ਸਾਹਿਬ ਦਾ ਇੱਕ ਪਬਲਿਸਿਟੀ ਦੇਣ ਵਾਸਤੇ ਉਹਨਾਂ ਇੱਕ ਸਟੰਟ ਖੇਡਿਆ ਹੈ ਹੋਰ ਇਸ ਤੋਂ ਇਲਾਵਾ ਉਹਦੇ ਵਿੱਚ ਐਸਟੀਕੇ ਵਤੀਰਾ ਪਹਿਲੇ ਕਦੇ ਦੇਖਿਆ ਕਿ ਕਿਸ ਅਫਸਰ ਵੱਲੋਂ ਤੁਹਾਨੂੰ ਐਸਟੀਕੇ ਤਿੱਕੇ ਨਹੀਂ ਅੱਜ ਤੱਕ ਅਸੀਂ ਜਿਉਂ ਵਤੀਰਾ ਇਹਨਾਂ ਦਾ ਰਿਹਾ ਹੈ ਸਾਡੇ ਪ੍ਰਤੀ ਮੈਂ ਪੰਜਾਬ ਜਿੱਨ ਸਾਨੂੰ ਵੀ 6-7 ਸਾਲ ਹੋ ਗਏ ਨੇ ਇਸ ਵਿਭਾਗਾਂ ਦੇ ਵਿੱਚ ਆਇਆ ਕਿਸੇ ਵੀ ਡੀਸੀ ਵੱਲੋਂ ਇਸ ਤਰ੍ਹਾਂ ਦਾ ਮਾਰਾ ਇਹਨਾਂ ਵਤੀਰਾ ਨਹੀਂ ਕੀਤਾ ਗਿਆ ਅੱਜ ਜੀ ਦੀ ਰੈਵਨਿਊ ਫਟਵਾ ਰਹੀ ਉਹਨਾਂ ਨੇ ਫਾਇਲ ਕਾ ਬਾਅਦ ਹੀ ਰੈਵਨਿਊ ਕਨਸੋਲੇਸ਼ਨ ਫਾਇਲ ਕਾ ਜਿਹੜਾ ਫਾਇਲ ਕਾ ਅੱਜ ਜਿਸੀ-ਜਿਸੀ ਮੁਕਾਮ ਫਾਜ਼ਿਲਕਾ ਤੇ ਇਕੱਠੇ ਹੋਏ ਆ। ਇਹ ਕਿ ਕੱਲ ਮਿੱਥੀ ਇੱਕ ਨੂੰ ਜ਼ਿਲ੍ਹਾ ਜਿਹੜਾ ਫਾਜ਼ਿਲਕਾ ਦੀ ਤਹਿਸੀਲ ਜਲਾਲਾਬਾਦ ਵਿਖੇ ਕੈਂਪ ਲਾਇਆ ਗਿਆ ਸੀਗਾ। ਕੈਂਪ ਦੇ ਵਿੱਚ ਜਿਹੜੇ ਆ ਸਾਡੇ ਫਟਵਾਰੀ ਵੱਲੋਂ ਜਿਸ ਦਾ ਨਾਮ ਅਸ਼ੀਸ਼ ਕੁਮਾਰ ਹੈ। ਉਹਨੇ ਆਪਣੇ ਇੰਤਕਾਲ ਬਾਅਦ ਜਿਹੜਾ ਜਮ੍ਹਾਂਬੰਦੀਆਂ ਫਰਦਮੰਦਾ ਰਿਕਾਰਡ ਜਿਹੜਾ ਕੈਂਪ ਵਿੱਚ ਫੈਸਲੇ ਲਈ ਤਹਿਸੀਲਦਾਰ ਦੇ ਸਾਹਮਣੇ ਪੇਸ਼ ਕੀਤਾ। ਪਰ ਕਿ ਤਹਿਸੀਲਦਾਰ ਜਿਹੜਾ ਜਲਾਲਾਬਾਦ ਹੈ ਉਹਨੇ ਜਿਹੜਾ ਕਮੈਂਟ ਹੈ ਇੰਤਕਾਲ ਕਰਕੇ ਬਾਕੀ ਇੰਤਕਾਲ ਛੱਡ ਤੇ ਫੈਸਲਾ ਨਹੀਂ ਕੀਤਾ। ਦੌਰੇ ਦੇ ਦੌਰਾਨ ਚੈਕਿੰਗ ਦੇ ਦੌਰਾਨ ਡਾਕਟਰ ਸੈਨੂ ਦੀ ਡਿ ਮੌਕੇ ਤੇ ਆਏ ਉਹਨਾਂ ਨੇ ਬਿਨਾਂ ਕਿਸੇ ਤੱਥਾਂ ਦੀ ਪਰਤਾਲ ਕੀਤੀ ਜੋ ਪਬਲਿਕ ਨੇ ਕਿਹਾ ਉਹਨੂੰ ਸੁਣ ਕੇ ਤੱਥਾਂ ਦੀ ਪਰਤਾਲ ਨਹੀਂ ਕੀਤੀ ਸਾਡੇ ਪਟਵਾਰੇ ਨੂੰ ਭੱਦੀ ਸ਼ਬਦਾਵਲੀ ਬੋਲੀ ਆ ਤੇ ਕਿਹਾ ਕਿ ਤੁਸੀਂ ਮੇਰੇ ਪੀਂਦੇ ਦੇ ਬਰਾਬਰ ਬੈਠੋਗੇ ਐਡੇ ਵੱਡੇ ਅਹੁਦੇ ਨੂੰ ਜੇ ਤਾਂ ਅਸੀਂ ਮਾਣ ਕਰਦੇ ਆਦਰ ਕਰਦੇ ਆ ਪਰ ਇਹੋ ਜੀ ਸ਼ਬਦਾਵਲੀ ਇਹ ਛਛਦੀ ਨਹੀਂ ਕਿ ਅਸੀਂ ਡਿਫਟੀ ਕਮਿਸ਼ਨਰ ਸਾਹਿਬ ਨੂੰ ਵਾਰਨਿੰਗ ਦਿੰਨੇ ਆ ਵੀ ਅੱਜ ਤੋਂ 2 ਤਰੀਕ 7ਵਾਂ ਮਹੀਨਾ 24 ਜਲਾਬਾ ਤਸੀਲ ਪੂਰਨ ਤੌਰ ਤੇ ਬੰਦ ਰਹੇਗੀ ਇਹਦਾ ਪੂਰਨ ਤੌਰ ਤੇ ਜਿਹੜੇ ਪਟਵਾਰੀ ਕੰਡੋਸ਼ਨ ਕੰਮ ਬੰਦ ਕਰੇਗਾ ਆਉਣ ਵਾਲੇ ਸਮੇਂ ਦੇ ਵਿੱਚ ਸ਼ੁੱਕਰਵਾਰ ਤੱਕ ਜੇਕਰ ਡਾਕਟਰ ਸੈਨੂ ਦੁੱਗਲ ਡਿਪਟੀ ਕਮਿਸ਼ਨਰ ਫਾਇਲਕਾ ਜੀ ਆਪਣੇ ਨੇ ਬੋਲੇਗੇ ਜਾਂ ਅਪਸ਼ਬਦਾ ਹੈ ਪਰ ਦੇਸ਼ ਬਦਾਵਲੀ ਹੈ ਉਹਨੂੰ ਵਾਪਸ ਨਹੀਂ ਲੈਂਦੇ ਤਾਂ ਪੂਰੇ ਸੋਮਵਾਰ ਤੋਂ ਜਿਹੜਾ ਜ਼ਿਲ੍ਹਾ ਜਿਹੜਾ ਫਾਜ਼ਿਲਕਾ ਤਸੀਲਾ ਹਵਾਰ ਤਸੀਲ ਜਲਾਲਾਬਾਦ ਤਸੀਲ ਫਾਇਲਕਾ ਪੂਰੇ ਤੌਰ ਤੇ ਮੁਕੰਮਲ ਤੌਰ ਤੇ ਬੰਦ ਰਹੇਗਾ ਜੋ ਵੀ ਪਬਲਿਕ ਦਾ ਕੰਮ ਪ੍ਰਭਾਵਿਤ ਹੋਵੇਗਾ ਵਾ ਸਰਕਾਰ ਦਾ ਕੰਮ ਡਾਗਦਾ ਪ੍ਰਭਾਵਿਤ ਹੋਵੇਗਾ ਇਹਦੀ ਪੂਰਨ ਤੱਕ ਜ਼ਿੰਮੇਵਾਰੀ ਜਿਹੜੀ ਹੈ ਉਹ ਡਿਪਟੀ ਕਮਿਸ਼ਨਰ ਫਾਇਲਕਾ ਦੀ ਜ਼ਿਲ੍ਹਾ ਪ੍ਰਧਾਨ ਦੇ ਰੈਵਨਿਊ ਪਟਵਾਰੀਆਂ ਨੂੰ ਫਾਜ਼ਲ ਕਾ ਸਾਡੇ ਮੀਤ ਪ੍ਰਧਾਨ ਪੰਜਾਬ ਸੀਨੀਅਰ ਵਾਈਸ ਪ੍ਰਧਾਨ ਵਨ ਪੰਜਾਬ ਸਰਦਾਰ ਬਲਦੇਵ ਸਿੰਘ ਜੀ ਦੇ ਰੈਵਨਿਊ ਕਾਨੂੰਨ ਵਿਸ਼ੇਸ਼ਣ ਦੇ ਜ਼ਿਲ੍ਹਾ ਪ੍ਰਧਾਨ ਸ਼੍ਰੀ ਚੰਦਰ ਜੀ ਆ ਸਾਡੇ ਵਿੱਚ ਹਾਜ਼ਰ ਹੈ ਇਹ ਪੂਰਨ ਤੌਰ ਤੇ ਸਾਡੇ ਸਾਥ ਹੈ ਇਹਨਾਂ ਦੇ ਸਭ ਤੋਂ ਜੋ ਵੀ ਅਸੀਂ ਗੱਲਬਾਤ ਕਰਨੀ ਹੈ ਸਾਡੇ ਜੂਨੀਅਨ ਦੇ ਕਿਸੇ ਨੁਮਾਇੰਦੇ ਤੋਂ ਪੁੱਛ ਸਕਦੇ ਹਾਂ ਅਸੀਂ 33 ਸਰਕਲਾਂ ਦਾ ਕੰਮ ਸੰਭਾਲੀ ਰੱਖਿਆ ਹੈ ਹਾਲਾਂਕਿ ਸਰਕਾਰ ਵੱਲੋਂ ਐਜ਼ ਪਰ ਲਾ ਅਸੀਂ ਇੱਕ ਸਰਕਲ ਦਾ ਕੰਮ ਕਰ ਰਹੇ ਹੁੰਦਾ ਹੈ ਸਾਨੂੰ ਇੱਕ ਸਰਕਲ ਦੀ ਤਨਖਾਹ ਮਿਲਦੀ ਹੈ ਪਰ ਸਾਡੇ ਪਟਵਾਰੀ ਅਸੀਂ ਖੁਦ ਦੋ ਦੋ ਸਰਕਲਾਂ ਦਾ 73 ਸਰਕਲਾਂ ਦਾ ਕੰਮ ਕਰਦੇ ਹਾਂ ਤਾਂ ਕਿ ਪ੍ਰਸ਼ਾਸਨ ਦਾ ਕੰਮ ਚੱਲਦਾ ਰਹੇ ਪਰ ਪ੍ਰਸ਼ਾਸਨ ਦੀ ਇਹੋ ਜਿਹੀ ਵਿਧੀਆਂ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸੰਘਰਸ਼ ਦਾ ਬਿਗਲ ਵਜਾਤਾ ਹੈ ਆਉਣ ਵਾਲਾ ਸੰਘਰਸ਼ ਹੋਰ ਤਿੱਖਾ ਕੀਤਾ ਜਾਊਗਾ ਧੰਨਵਾਦ ਜੀ ਵਾਪਸ ਸ਼ਬਦ ਕਿਸ ਤਰ੍ਹਾਂ ਲੈ ਜਾਣਗੇ ਜੀ ਜੋ ਸ਼ਬਦ ਦਿੱਪਤੀ ਕਮਿਸ਼ਨ ਵੱਲੋਂ ਕਹਤੇ ਕਿ ਤੁਸੀਂ ਜੇ ਵਾਪਸ ਨਹੀਂ ਹੁੰਦੇ ਵਾਪਸ ਕਿਸ ਤਰ੍ਹਾਂ ਲੈ ਜਾਣਗੇ ਵਾਪਸ ਇਹ ਗੱਲ ਹੈ ਜੀ ਜੇ ਅੱਗੇ ਤੋਂ ਕੋਈ ਇਹੋ ਜਿਹੀ ਹ ਜਿਹੜੀ ਸ਼ਬਦਾਵਲੀ ਬੋਲਦੀ ਬਿਨਾਂ ਤੱਤਾਂ ਦੇ ਪਰਤਾਲ ਕੀਤੀ ਅਸੀਂ ਕਹਿੰਦੇ ਸਾਡੇ ਦਫ਼ਤਰਾਂ ਦੇ ਦਫ਼ਤਰਾਂ ਦੇ ਸਾਡੇ ਹਾਈ ਹੈੱਡ ਹੈ ਸਾਡੇ ਹਾਇਰ ਕਮਾਂਡ ਹੈ ਆਵੇ ਸਾਡੀ ਚੈਕਿੰਗ ਕਰੇ ਦਫ਼ਤਰਾਂ ਵਿੱਚ ਸਾਡਾ ਪਟਵਾਰੀ ਦਾ ਕੰਮ ਪੂਰਾ ਨਹੀਂ ਕੁਝ ਕੋਈ ਗੱਲ ਨਹੀਂ ਸਸਪੈਂਡ ਕਰੇ ਕੁਝ ਕਰੇ ਪਰ ਜਿਹੜੀ ਸ਼ਬਦਾਵਲੀ ਹੈ ਮੇਰੇ ਪੀਅਨ ਦੇ ਬਰਾਬਰ ਬੈਠੋ ਤੁਸੀਂ ਜਿਹੜੀ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਪਾਈ ਵੀ ਹੈ ਤੁਰੰਤ ਦਿਨੇ ਆ ਤੁਸੀਂ ਵੇਖੋ ਵੀ ਕਿਹੋ ਜੀ ਸ਼ਬਦਾਵਲੀ ਬੋਲਦੇ ਪਏ ਆ ਇਹ ਸ਼ਬਦਾਵਲੀ ਜਿਹੜੀ ਸਾਡੀ ਮੀਟਿੰਗ ਦੇ ਵਿੱਚ ਆ ਕੇ ਸਾਨੂੰ ਬੁਲਾ ਕੇ ਨਹੀਂ ਵਾਪਸ ਲੈਂਦੇ ਸ਼ਬਦਾਵਲੀ ਆਪਦੀ ਵੀ ਮੈਂ ਚਲੋ ਮੈਂ ਬੋਲਿਆ ਤੇ ਅੱਗੇ ਤੋਂ ਮੈਂ ਇਸ ਤੋਂ ਪਹਿਲਾਂ ਵੀ ਪੰਜਾਬ ਸਰਕਾਰ ਵੱਲੋਂ ਪਿੰਡਾਂ 'ਚ ਕੈਂਪ ਲਗਾਏ ਗਏ ਸੀ ਲੋਕਾਂ ਨੂੰ ਵਿਖਾਣ ਵਾਸਤੇ ਵੀ ਅਸੀਂ ਕੈਂਪ ਲਾ ਲੈਨੇ ਭਾਵੇਂ ਜਿਹੜੀ ਪਬਲਿਕ ਦਫਤਰਾਂ ਵਿੱਚ ਆਂਦੀ ਉਹ ਤੋਂ ਮੁੜ ਜਾਵੇ ਲੋਕਾਂ ਨੂੰ ਕੈਂਪ ਵਿਖਾਣੇ ਨੇ ਵੀ ਅਸੀਂ ਤੁਹਾਡੇ ਦੁਆਰ ਤੇ ਆਏ ਕੈਂਪ ਲਾਏ ਨੇ ਕੰਮ ਉੱਥੇ ਭਾਵੇਂ ਜ਼ੀਰੋ ਹੋਵੇ ਜਿਵੇਂ ਤੁਸੀਂ ਵੇਖ ਰਹੇ ਜੇ 166 ਇੰਤਕਾਲ ਸੀਸ਼ਕਮਾਰ ਪਟਵਾਰੀ ਨੇ ਉੱਥੇ ਪੇਸ਼ ਕੀਤੇ ਸੀ ਤਹਿਸੀਲਦਾਰ ਸਾਹਿਬ ਦੇ 25 ਤੋਂ ਲੈ ਕੇ 30 ਫਰਦ ਬਦਨਾ ਪੇਸ਼ ਕੀਤੀਆਂ ਸੀ ਜਿਨ੍ਹਾਂ ਵਿੱਚੋਂ ਸਿਰਫ ਇੱਕ ਇੰਤਕਾਲ ਮਨਜ਼ੂਰ ਕੀਤਾ ਗਿਆ ਸਾਡੇ ਕੋਲ ਰਿਕਾਰਡ ਹੈ ਅਸੀਂ ਦਿਖਾਵਾਂਗੇ ਫਰਦ ਬਦਲਾ ਵਿੱਚ ਸਿਰਫ ਦੋ ਫਰਦ ਬਦਲਾ ਪੇਸ਼ ਕੀਤੇ ਗਏ ਇਸੇ ਤਰ੍ਹਾਂ ਵੀ ਜਦੋਂ ਵੀ ਪਟਵਾਰੀ ਤਹਿਸੀਲ ਜਲਾਲਾਬਾਦ ਦੇ ਤਹਿਸੀਲਦਾਰ ਕੋਲ ਜਾਂਦੇ ਨੇ ਉਹਨਾਂ ਨੂੰ ਵਾਸ ਮੋੜ ਦਿੱਤਾ ਜਾਂਦਾ ਹੈ ਕਿਸੇ ਦਾ ਵੀ ਕੰਮ ਨਹੀਂ ਕੀਤਾ ਜਾਂਦਾ ਹਰੇਕ ਵਾਰੀ ਕੋਈ ਕਦੇ ਤਹਿਸੀਲਦਾਰ ਕੋਲ ਇੰਤਕਾਲ ਲੈ ਕੇ ਜਾਂਦੇ ਨੇ ਕਦੇ ਵਾਪਸ ਆ ਜਾਂਦੇ ਨੇ ਗਲਤੀ ਤਹਿਸੀਲਦਾਰ ਦੀ ਤੇ ਦੋਸ਼ ਪਟਵਾਰੀ ਤੇ ਪਟਵਾਰੀ ਨੇ ਕੀ ਕੀਤਾ ਉੱਥੇ ਜਿਹੜੇ ਬੰਦੇ ਸੀ ਨਾ ਜਿਹੜੇ ਕੈਂਪ ਚ ਆਇਆ ਸੀ ਉਹ ਪ੍ਰਾਪਰਟੀ ਡੀਲਰ ਸੀ ਜਾਂ ਪੱਤਰਕਾਰ ਸੀ ਉਹਦੇ ਵਿੱਚ ਜਾਇਜ਼ ਕੰਮ ਕਰਾਉਣ ਵਾਲਾ ਕੋਈ ਬੰਦਾ ਨਹੀਂ ਸੀਗਾ ਜੇ ਇਸ ਤੋਂ ਪਹਿਲਾਂ ਜਿਹੜਾ ਇੱਕ ਸਖਸ਼ ਗੱਲ ਕਰ ਰਿਹਾ ਸੀ ਮੇਰਾ 6 ਮਹੀਨਾ ਤੋਂ ਜਮ੍ਹਾਂ ਮੰਡੀ ਨਾ ਨਹੀਂ ਆ ਰਿਹਾ ਪਿਛਲੀ ਜਦੋਂ ਜਮ੍ਹਾਂ ਮੰਡੀ ਬਣੀ ਸੀ ਤਹਿਸੀਲਦਾਰਾਂ ਦੀ ਨਲਾਇਕੀਆਂ ਲੱਗ ਪੱਗ 1500 ਇੰਤਕਾਲ ਪਿਛਲੀ ਜਮ੍ਹਾਂ ਮੰਡੀ ਵੇਲੇ 2018-19 ਦੀ ਜਮ੍ਹਾਂ ਮੰਡੀ ਬਣੀ ਸੀ ਉਹਦੇ ਵਿੱਚ 1500 ਇੰਤਕਾਲ ਗਾਇਬ ਨੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਵਾਰ-ਵਾਰ ਕਹਿਣ ਦੇ باوجود ਅਜੇ ਤੱਕ ਕੋਈ ਕੁਝ ਨਹੀਂ ਕੀਤਾ ਗਿਆ ਉਹ ਇੰਤਕਾਲ ਲੱਭ ਕੇ ਨਹੀਂ ਦਿੱਤੇ ਗਏ ਪਬਲਿਕ ਨੇ ਤਾਂ ਖਰਾਬ ਹੋਣਾ ਹੀ ਹੈ ਰਹੀ ਗੱਲ ਸ਼ਹਿਰ ਜਲਾਲਾਬਾਦ ਦੀ ਜਲਾਲਾਬਾਦ ਸ਼ਹਿਰ ਜੋ ਸਨ 6669 ਵੇਲੇ ਜਿਸ ਦਿਨ ਮੇਰੇ ਹੱਥ 1200 ਖਤੋਨੀਆਂ ਸੀ 4000 ਖਤੋਨੀਆਂ ਬਣ ਗਿਆ ਤੁਹਾਨੂੰ ਪਤਾ ਵੀ ਜਨਸੰਖਿਆ ਕਿੰਨੀ ਵਧ ਗਈ ਪਾਪੂਲੇਸ਼ਨ ਕਿੰਨੀ ਵਧ ਗਈ ਉਦੋਂ ਇੱਕ ਸਰਟੀਫਿਕੇਟ 4-4 ਸਾਲ ਚੱਲਦਾ ਸੀ ਹੁਣ ਇੱਕ ਸਰਟੀਫਿਕੇਟ ਇੱਕ ਸਾਲ ਵੀ ਨਹੀਂ ਚੱਲਦਾ ਰਜਾਨਾ ਬੱਚੇ ਚਾਰ-ਚਾਰ ਸਰਟੀਫਿਕੇਟ ਚੱਕੀ ਫਿਰਦੇ ਨੇ 100 -2 -2 100 2 200 ਸਰਟੀਫਿਕੇਟ ਇੱਕ ਪਟਵਾਰੀ ਰਿਪੋਰਟ ਕਰਦਾ 4 400 3 300 ਫੋਨ ਆਉਂਦੇ ਨੇ ਪਟਵਾਰੀ ਨੂੰ ਪਟਵਾਰੀ ਫੋਨ ਚੱਕੇਗਾ ਤੇ ਕੰਮ ਕਰੇਗਾ ਤੁਸੀਂ ਆਪ ਸਿਆਣੇ ਜੇ ਜੇ ਪਟਵਾਰੀ ਫੋਨ ਚੱਕੇਗਾ ਤੇ ਕੰਮ ਕਿਵੇਂ ਕਰੇਗਾ ਲੋਕ ਕਹਿੰਦੇ ਸਾਡਾ ਫੋਨ ਨਹੀਂ ਚੱਕਦਾ ਇਹ ਫਿਰ ਆਪਰੇਟਰ ਲੱਗ ਗਿਆ ਜਿੰਨੀ ਦੇਰ ਤੱਕ ਜਲਾਲਾਬਾਦ ਸ਼ਹਿਰ ਨੂੰ ਦੋ ਹਿੱਸਿਆਂ 'ਚ ਨਹੀਂ ਵੰਡਿਆ ਜਾਂਦਾ ਪੰਜਾਬ ਸਰਕਾਰ ਦੀ ਲੈਟਰ ਹੈਗੀ ਜਿਹੜੇ ਸ਼ਹਿਰ ਵੱਡੇ ਨੇ ਉਹਤੇ ਕਤੌਨੀਆਂ ਵਧ ਗਿਆ ਨੇ ਉਹਨਾਂ ਦਾ ਰਕਬਾ ਵਧ ਗਿਆ ਹੈ ਨੰਬਰ ਖਸਰੇ ਵਧ ਗਏ ਨੇ ਉਹ ਸਰਕਲਾਂ ਨੂੰ ਦੋ-ਦੋ ਭਾਗਾਂ 'ਚ ਵੰਡਿਆ ਜਾਵੇ ਐਵੇਂ ਸ਼ਹਿਰ ਗੁਰੂ ਸਾਈਂ ਨੂੰ ਤਿੰਨ ਭਾਗਾਂ 'ਚ ਵੰਡਿਆ ਆ ਸਾਡੀ ਮੰਗ ਏ ਜਿਵੇਂ ਫਾਜ਼ਲ ਕਾ ਸ਼ਹਿਰ ਹੈ ਜਲਾਲਾਬਾਦ ਸ਼ਹਿਰ ਇਹਦੇ ਦੋ ਤੋਂ ਤਿੰਨ ਸਰਕਲ ਕੀਤੇ ਜਾਣ ਜਿੰਨੀ ਦੇਰ ਤੱਕ ਸਰਕਰ ਵਧਾਇਣੀ ਜਾਂਦੇ ਉਨੀ ਦੇਰ ਤੱਕ ਜਲਾਲਾਬਾਦ ਸ਼ਹਿਰ ਦਾ ਕੋਈ ਵੀ ਪਟਵਾਰੀ ਕੰਮ ਨਹੀਂ ਕਰੇਗਾ ਰਹੀ ਗੱਲ ਡੀਸੀ ਸਾਹਿਬ ਦੀ ਡੀਸੀ ਸਾਹਿਬ ਨੇ ਜੋ ਮਾਨ ਹਾਨੀ ਕੀਤੀ ਸਾਡੇ ਪਟਵਾਰੀ ਦੀ ਉਹ ਵੀ ਮੁਲਾਜ਼ਮ ਨੇ ਉਹ ਸਾਡੇ ਅਫਸਰ ਨੇ ਉਹ ਵੀ ਪੰਜਾਬ ਸਰਕਾਰ ਦੇ ਮੁਲਾਜ਼ਮ ਨੇ ਅਸੀਂ ਪੰਜਾਬ ਸਰਕਾਰ ਦੇ ਮੁਲਾਜ਼ਮ ਇਹ ਨਹੀਂ ਵੀ ਇੱਕ ਪਟਵਾਰੀ ਨੂੰ ਕਹੇ ਵੀ ਤੂੰ ਮੇਰਾ ਪੀਆ ਨਾ ਲੱਗਿਆ ਪੀਆ ਦੇ ਬਰਾਬਰ ਬੈਠੇਗਾ ਇਹਦੇ 'ਚ ਹੱਤਕ ਨਹੀਂ ਹੈਗੀ ਅਸੀਂ ਡੀਸੀ ਸਾਹਿਬ ਦੇ ਖਿਲਾਫ ਮਾਨ ਹਾਨੀ ਦਾ ਕੇਸ ਦਰਜ ਕਰਾਂਗੇ ਜੇ ਤੱਕ ਉਹਨੇ ਇਹ ਆਪ ਦੇ ਕਹੇ ਸ਼ਬਦਾਂ ਪ੍ਰਤੀ ਮੁਆਫੀ ਨਾ ਮੰਗੇ ਯੂਨੀਅਨ ਕਰੋ ਤਾਂ ਅਸੀਂ ਇਸ ਸੰਘਰਸ਼ ਨੂੰ ਬਹੁਤ ਲੰਬਾ ਲੈ ਕੇ ਜਾਵਾਂਗੇ ਅਸੀਂ 로ਡ ਪਈ ਤਾਂ ਪੰਜਾਬ ਲੈਵਲ ਤੱਕ ਲੈ ਕੇ ਜਾਵਾਂਗੇ ਸਾਨੂੰ ਮੁਖਸਰ ਜ਼ਿਲ੍ਹੇ ਤੋਂ ਮੋਗਾ ਜ਼ਿਲ੍ਹੇ ਤੋਂ ਫਰੋਹੀਪੁਰ ਜ਼ਿਲ੍ਹੇ ਤੋਂ ਪਹਿਲਾਂ ਹੀ ਕਾਲਾ ਆ ਗਿਆ ਨੇ ਅਸੀਂ ਤੁਹਾਡੇ ਨਾਲ ਆ ਇਵਨ ਸਾਰਾ ਪੰਜਾਬ ਸਾਡੇ ਨਾਲ ਹੈ ਜੇ ਇਹ ਡਾਕਟਰ ਸੇਨੂ ਦੁੱਗਲ ਜੀ ਇਸਾ ਫਾਈਲ ਕਰ ਨੇ ਆਪਣੇ ਬੋਲੇ ਆਪ ਸ਼ਬਦਾਂ ਨੂੰ ਵਾਪਸ ਨਾ ਲਿਆ ਤੇ ਇਹ ਸੰਘਰਸ਼ ਹੋਰ ਵੀ ਤਿੱਖਾ ਕੀਤਾ ਜਾ ਰਿਹਾ ਫਿਲਹਾਲ ਕੀ ਐਕਸ਼ਨ ਲਿਆ ਜਾ ਰਿਹਾ ਜੀ ਤਹਿਸੀਲ ਜਲਾਲਾਬਾਦ ਦਾ ਕੰਮ ਅੱਜ ਤੋਂ ਬੰਦ ਕਰ ਦਿੱਤਾ ਗਿਆ ਜ਼ਿਲ੍ਹਾ ਬਾਡੀ ਉਹ ਲੋਪਾਏ ਗਏ ਮਤੇ ਮਤਾਵ ਕਰ ਸ਼ੁੱਕਰਵਾਰ ਤੱਕ ਜੇ ਉਹਨਾਂ ਨੇ ਇਹ ਇਹ ਸ਼ਬਦ ਆਪਣੇ ਬਾਸ ਨਾ ਲਾਏ ਯੂਨਨ ਬਲਾਕ 에 ਸੈਟੀਸਫਾਈ ਨਾ ਕੀਤਾ ਤੇ ਸੋਮਵਾਰ ਤੋਂ ਸਾਰਾ ਜ਼ਿਲ੍ਹਾ ਦੀ ਰੈਵਨਿਊ ਪਰਵਾਰ ਯੂਨਨ ਕਾਨੂੰਗੋ ਐਸੋਸੀਏਸ਼ਨ ਆਪਣਾ ਸਾਰਾ ਕੰਮ ਬੰਦ ਕਰ ਦੇ ਜਿਸ ਦੀ ਜ਼ਿੰਮੇਵਾਰੀ bc ਫਾਈਲ ਕਰਦੇ